ਹੰਦੇ ਕੋਠੇ ਵੰਦੇ ਕਹਿੰਦੇ ਸਾਡੇ ਵੱਲ ਨਾ ਵੇਖ ਤੁਹਾਡੇ ਵੱਲ ਵੇਖਦਾ ਆ ਤੇ ਰਾਤ ਕਿਤੇ ਬਾਹਰ ਕੋਈ ਲੱਬਾਤ ਉਹਨਾਂ ਨੂੰ ਕੁਛ ਨਹੀਂ ਪਤਾ ਅਹੀਂ ਰਾਤ ਮੇਰੀ ਸੱਸ ਤੇ ਮੇਰੀ ਨਾਨ ਨਿੰਨੇ ਜਾਨੀਆਂ ਖਾ ਰਿਆ ਰਾਤ 11:30 ਵਜੇ ਕੋਠੇ ਟੱਪ ਕੇ 30-40 ਮੁੰਡੇ ਆਏ ਆ ਆਈ ਪਾਜ ਕੇ ਪੌੜੀਆਂ ਉਤਰ ਕੇ ਬਾਹਰ ਲਾ ਕੇ ਗੇਟ ਬੰਦ ਕਰਤਾ ਉਹਨੇ ਗੇਟ ਬਾਹਰ ਦਾ ਬਹੁਤ ਪੰਨਿਆ ਦੱਤਰ ਮਾਰੇ ਕੁਰਬਾਨਾ ਮਾਰਿਆ ਆਈ ਬੜੀ ਮੁਸ਼ਕਲ ਆਪਣੇ ਸਾਲ ਬਚਾਈ ਗਲੇ ਚ ਖਲੋ ਕੇ ਗਵਾਂਡੀਆਂ ਨੇ ਸਾਨੂੰ ਲਗਾ ਲਿਆ ਮੇਰਾ ਸਾਰਾ ਘੇਣਾ ਲੱਗ ਡੇਢ 2 ਲੱਖ ਦਾ ਘੇਣਾ ਮੇਰੀ ਵਾਸ਼ਿੰਗ ਮਸ਼ੀਨ ਐਸੀ ਐਲ ਸੀ ਡੀ ਲਈ ਸਾਰਬ ਕੋ ਤੋੜਤਾ ਅਨ ਹੋਇ ਨਾ ਸਾਰ ਜਾਈਦਾ सू मारण आए साईं बड़ी मुश्किल जान बचाई <laughs> ਕਾਰਵਾਈ ਨਹੀਂ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਪੁਲਸ ਆ ਕੇ ਦੇ ਕੇ ਚਾਰ ਤੇ ਤਾਨੂੰ ਤੁਮਕੀਆਂ ਦਿੰਦੇ ਅਸੀਂ ਆਪਣਾ ਬੰਦੋਬਾਸ ਕੀਤਾ ਆ ਪੁਲਸ ਵਾਲੇ ਕੁਛ ਨਹੀਂ ਸਾਡਾ ਵਿਗਾੜ ਸਕਦੇ ਅਸੀਂ ਆਪਣਾ ਬੰਦੋਬਾਸ ਕਰਤਾ ਆ ਮੂੰਹ ਤੇ ਆਂਦੇ ਆਪਣੇ ਬੰਦੋਬਾਸ ਆਈ ਮੂੰਹ ਬੰਦ ਕਰਾ ਦੇ ਕਹਿੰਦੇ ਪੁਲਸ ਵਾਲਿਆਂ ਨੇ ਤਿੰਨ ਚਾਰ ਲੱਖ ਦਾ ਗਹਿਣੇ ਵਿੱਚੇ ਸਾਡਾ ਸਾਰਾ ਸਮਾਨ ਸਾਡਾ ਤਿੰਨ ਚਾਰ ਲੱਖ ਦਾ ਨੁਕਸਾਨ ਕਰਕੇ ਹੁਣ ਤਾਂ ਕੋਠੇ ਤੇ ਬੈਠਾ ਹਾਂਜੀ ਤੇ ਉਹ ਪਿਛਲੇ ਆਂਦੇ ਵੀ ਤੂੰ ਐਨੂੰ ਵੇਨਾ ਅੱਛਾ ਜੀ ਇੱਥੋਂ ਵੇਖਣ ਵੇਖਣ ਤੋਂ ਇਹਨਾਂ ਦੀ ਤੂ ਤੂ ਮੈਂ ਮੈਂ ਹੋ ਗਈ ਕਿੰਨੇ ਵੇ ਦਾ ਵਾਕਿਆ ਜਿਹੜਾ ਤੁਹਾਡੇ ਕੋਲ ਇਹ ਸ਼ਾਮੀ 8:00 ਵਜੇ ਦਾ ਤੇ ਹੋਇਆ ਪਹਿਲਾਂ ਉੱਥੇ ਤੇ ਸਾਡੇ ਘਰ ਆਏ 11:30 ਵਜੇ ਅੱਛਾ ਕਿੰਨੇ ਕ ਬੰਦੇ ਆਏ ਸੀ ਜਿਹੜਾ 25-30 ਜਣੇ ਇਸ ਵਾਰ ਤੁਸੀਂ ਪੁਲਿਸ ਨੂੰ ਕੰਪਲੇਟ ਕਰ ਦਿੱਤੀ ਪੁਲਿਸ ਨੂੰ ਕੰਪਲੇਟ ਕਰਨ ਗਏ ਸੀ ਇਕੱਲੇ ਸੀ ਘਰ ਉਲਟਾ ਇਹਨੂੰ ਬਾ ਲਿਆ ਉਹਨਾਂ ਸਾਡੇ ਕੋਈ ਜਦੋਂ ਆ ਲਿਆ ਛੁੱਟ ਕੇ ਆ ਗਏ ਨਾ ਤੇ ਉਹਨਾਂ ਪੈਸਾ ਪੁਹਾ ਚਾਰਦਾ ਤਾਂ ਫੇਰ ਆਣ ਕੇ ਉਹਨਾਂ ਨੇ ਸਾਡੀ ਤੋੜ ਭੰਨ ਕੀਤੀ ਆ ਕੁਲਸਕੋ ਹੋ ਕੇ ਆਣ ਦੋ ਪਿਸਤੌਲ ਹੀ ਦੋ ਤੇ ਕਿਰਪਾਨਾ ዳਤਰ ਇਹ ਕੁਛ ਹੀ ਉਹਨਾਂ ਕੋਲ ਮੂੰਹ ਕਵਰ ਕੀਤੇ ਕੋਠੇ ਤੇ ਕੋਠੇ ਦੇ ਪੈਦਲ ਕੋਠਿਆਂ ਦੇ ਕੋਠੇ ਹਾਂ ਉਹ ਮੌਕਾ ਵੇਖਣ ਕੋ ਪੁਲਿਸ ਅਧਿਕਾਰੀ ਇੱਥੇ ਪਹੁੰਚਿਆ ਫੁਰਸਾ ਹੀ ਨਹੀਂ ਰਿਪੋਰਟ ਹੀ ਨਹੀਂ ਲਿਖੀ ਉਹਨਾਂ ਨੇ ਤੇ ਇਹ ਤੁਹਾਡੀ ਕੋ ਕੰਪਲੇਨ ਨਹੀਂ ਨਾ ਸਾਡੀ ਨਹੀਂ ਲਿਖੀ ਉਹਨਾਂ ਨੇ ਕੀ ਮੰਗਤੀ ਕਰਦੇ ਪ੍ਰਸ਼ਾਸਨ ਕੋ ਮੰਗੇ ਅਹ ਇਨਸਾਫ ਮਿਲੇ ਇਨਸਾਫ ਮਿਲੇ ਹੋ ਰਹੇ ਨੇ ਪਈਆਂ ਗਹਿਣੇ ਦੀਆਂ ਵੇਖ ਲਓ ਤੁਸੀਂ ਦੋ ਜੋੜਾ ਟੋਪਸਾਂ ਦੇ ਤੇ ਦੋ ਮੁੰਦਰੀਆਂ ਦੋ ਮਸ਼ੀਨਾਂ ਇੱਕ ਮਸ਼ੀਨ ਥੱਲੇ ਵੇਖ ਲਓ ਤੇ ਇਹ ਵੱਡੀ ਫ੍ਰਿਜ ਲਮਾਰੀ ਏਸੀ ਐਲ ਸੀ ਡੀ ਤੇ ਆ ਬਾਥਰੂਮ ਦਾ ਵੀ ਹਾਲ ਵੇਖ ਲਓ ਉਹਨਾਂ ਨੇ ਦਾਤਰਾ ਨਾਲ ਕਰਪਾਨਾ ਨਾਲ ਬੈਸਬਾਲ ਹੀ ਉਹਨਾਂ ਕੋਲ ਮਤਲਬ ਕਹਿਣ ਦਾ ਮਤਲਬ ਤੁਹਾਡੇ ਬੇਟਾਂ ਵੇਖਣ ਵਿਖਾਈ ਤੇ ਬਸ ਇਹ ਵੇਖਾ ਵਿਖਾਈ ਤੋਂ ਵੇਖ ਲਓ ਇਹ ਸਾਨੂੰ ਕੱਲ ਰਾਤ ਨੂੰ 11-12 ਵਜੇ ਦੇ ਕਰੀਬ ਸਾਨੂੰ ਕੰਪਲੇਂਟ ਆਈ ਆ ਇੱਕ ਪਾਰਟੀ ਨੇ ਸਾਡੇ ਕੋਲ ਆਏ ਆ ਉਹਨਾਂ ਦੱਸਿਆ ਵੀ ਸਾਡੇ ਤੇ ਕੁਝ ਅਨਨੋਨ ਵਿਅਕਤੀਆਂ ਨੇ ਹਮਲਾ ਕੀਤਾ ਵਾ ਤੇ ਉਹਨਾਂ ਸਾਡੇ ਸੱਟਾਂ ਲੱਗੀਆਂ ਵਾ ਉਹਨਾਂ ਨੂੰ ਡਾਕਟਰ ਕਰਕੇ ਦਿੱਤਾ ਤਿਆਰ ਕਰਕੇ ਦਿੱਤਾ ਗਿਆ ਵਾ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਵਾ ਰਿਪੋਰਟ ਆਨ ਤੇ ਬੰਦੀ ਕਾਰਵਾਈ ਕੀਤੀ ਜਾਵੇਗੀ ਉਸ ਤੋਂ ਬਾਅਦ ਥੋੜੇ ਚਿਰ ਬਾਅਦ ਦੂਜੀ ਪਾਰਟੀ ਸਾਡੇ ਕੋਲ ਆਈ ਆ ਉਹਨਾਂ ਸਾਨੂੰ ਦੱਸਿਆ ਵੀ ਜਿਹੜੀ ਪਹਿਲੀ ਪਾਰਟੀ ਹੈ ਜਿਨ੍ਹਾਂ ਦੇ ਸੱਟਾਂ ਲੱਗੀਆਂ ਵਾ ਉਹਨਾਂ ਸਾਡੇ ਘਰੇ ਜਿਹੜਾ ਵਾ ਵੀ ਆ ਕੇ ਪਥਰਾਵ ਕੀਤਾ ਵਾ ਤੇ ਤੋੜਪੰਨ ਕੀਤੀ ਆ ਉਹਾਂ ਦੀ ਦਰਖਾਸਤਾਂ ਲੈ ਲਈਆਂ ਗਈਆਂ ਵ ਤੇ ਦੋਵਾਂ ਦੇ ਪੰਦੀ ਕਾਰਵਾਈ ਜੋ ਕਾਨੂੰਨ ਮੁਤਾਬਕ ਜੋ ਡਾਕਟਰ ਦੀ ਰਿਪੋਰਟ ਆਊਗੀ ਜਾਂ ਜੋ ਵੀ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ